ਲੈ ਕੇ ਹਾਜ਼ਰ ਹਾਂ ਜੀ ਆਪਦਾ ਹਰਮਨ ਪਿਆਰਾ ਚੈਨਲ Wattan Di Mitti। ਇਸ ਵੇਲੇ ਮੌਜੂਦ ਆ ਜੀ ਆਪਾਂ ਫਤਿਹਗੜ੍ਹ ਚੂੜੀਆਂ ਦੇ ਲਾਗੇ ਪਿੰਡ ਤਲਵੰਡੀ ਨਾਹਰ ਰੇਲਵੇ ਫਾਟਕ ਤੇ ਅ, ਮਠਾਰੂ ਇਲੈਕਟ੍ਰੀਕਲ ਤੇ। ਇਹ ਅੱਜ ਮੈਂ ਤਾਂ ਆਪਣਾ ਪ੍ਰੋਗਰਾਮ ਜੋ ਤੁਸੀਂ ਚੱਲਦੇ ਹੋ, ਤੁਹਾਨੂੰ ਪਤਾ ਸਾਡੇ Wattan Di Mitti NEWS CHANNEL ਤੇ ਸੱਚੇ ਹੀਰੇ। ਅੱਜ ਅਸੀਂ ਇੱਕ ਹੋਰ ਸੱਚੇ ਹੀਰੇ ਕੋਲੇ ਪਹੁੰਚੇ ਹੋਏ ਆ। ਇਹਨਾਂ ਦੇ ਬਾਰੇ ਮੈਂ ਥੋੜ੍ਹਾ ਜਿਹਾ ਦੱਸ ਦਿਆਂ ਕਿ ਆਸਟ੍ਰੇਲੀਆ, ਕੈਨੇਡਾ ਤੇ ਦੁਬਈ ਇਹ ਕਦੀ ਵੀ ਮੂਵ ਕਰ ਸਕਦੇ ਆ ਸਾਡੇ ਮਾਣਯੋਗ ਸਰਦਾਰ ਜੋਗਿੰਦਰ ਸਿੰਘ ਮਠਾਰੂ, ਕਿਉਂਕਿ ਅੱਛਾ ਸਰਦਾਰ ਜੋਗਿੰਦਰ ਸਿੰਘ ਜੀ, ਤੁਸੀਂ ਇਹ ਦੱਸੋ ਪਹਿਲਾਂ ਕਿ ਤੁਸੀਂ ਅਹ, ਪਹਿਲੋਂ ਬਾਹਰ ਵੀ ਕੁਝ ਸਮਾਂ ਲਾ ਕੇ ਆਏ ਹੋਏ ਹੋ, ਕਿੰਨਾ ਚਿਰ ਸਮਾਂ ਲਾਇਆ ਬਾਹਰ ਤੁਸੀਂ?
ਮੈਂ ਜੀ ਮੈਂ ਦੁਬਈ ਲਾਏ ਪੰਦਰਾਂ ਸਾਲ।
ਹਾਂਜੀ, ਪੰਦਰਾਂ ਸਾਲ ਕਿ ਜ਼ਿਆਦਾ?
ਪੰਦਰਾਂ ਸਾਲ।
ਅੱਛਾ, ਤੇ ਮਠਾਰੂ ਸਾਹਿਬ, ਹੁਣੇ ਤੁਸੀਂ ਮਤਲਬ ਆ ਆਸਟ੍ਰੇਲੀਆ, ਕੈਨੇਡਾ ਜਾਂ ਦੁਬਈ ਕਦੀ ਵੀ ਮੂਵ ਕਰ ਸਕਦੇ ਹੋ, ਤੁਹਾਡਾ ਵੈਲ ਸੈਟਲ ਆ ਉੱਥੇ ਕੰਮ। ਤੇ ਹੁਣ ਤੁਸੀਂ ਬਾਹਰ ਮਹੀਨਾ ਡੇਢ ਮਹੀਨਾ ਜਿਹੜਾ ਲਾ ਕੇ ਆਏ ਹੋ, ਤਾਂ ਤੁਹਾਨੂੰ ਬਾਹਰ ਇੱਥੇ ਆ ਕੇ ਬਿਜ਼ਨਸ ਖੋਲ੍ਹਣ ਦਾ ਕੀ ਮਤਲਬ ਬਣ ਗਿਆ, ਜਦੋਂ ਤੁਹਾਡੇ ਬੱਚੇ ਤਾਂ ਬਾਹਰ ਬੈਠੇ ਹੋਏ ਆ, ਇੱਥੇ ਤੁਸੀਂ ਪਹੁੰਚੇ ਹੋ, ਦੁਕਾਨ ਖੋਲ੍ਹ ਕੇ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਇਹਦੇ ਬਾਰੇ ਮੈਂ ਕਹਿਣਾ ਚਾਹੁੰਦਾ ਭਈ ਬਾਹਰ ਦੀ ਮਿੱਟੀ ਜਿਹੜੀ ਆ, ਬੜਾ ਫਰਕ ਹੈ। ਆਪਣੀ ਪੰਜਾਬ ਦੀ ਮਿੱਟੀ ਵਰਗਾ ਮਿੱਟੀ ਨਹੀਂ ਮਿਲ ਸਕਦੀ, ਪਾਣੀ ਨਹੀਂ ਮਿਲ ਸਕਦਾ।
ਜੀ।
ਇਹ ਬਹੁਤ ਫਰਕ ਆ। ਇਹ ਕਿ ਪੰਜਾਬ 'ਚ ਰਹਿਣ ਲਈ ਮਜ਼ਾ ਜਿਹੜਾ ਨਾ, ਉਹ ਬਾਹਰ ਦੀ ਕੰਟਰੀ 'ਚ ਮਜ਼ਾ ਨਹੀਂ ਹੈਗਾ।
ਅੱਛਾ ਜੀ। ਅੱਛਾ ਜੀ।
ਇਹ ਕਿ ਮੈਂ ਮੇਰੇ ਬੇਟੇ ਕਹਿੰਦੇ ਵੀ ਤੁਸੀਂ ਇੱਥੇ ਰਹੋ, ਪਰ ਮੇਰਾ ਮਨ ਨਹੀਂ ਲੱਗਦਾ ਪੰਜਾਬ ਛੱਡਣ ਨੂੰ।
ਠੀਕ ਹੈ।
ਇਹ ਕਿ ਮੈਂ ਆ ਕੇ ਛੋਟੀ ਜਿਹੀ ਦੁਕਾਨ ਪਾ ਲਈ ਆ, ਇੱਥੇ ਬਹਿ ਗਿਆ ਆ ਕੇ ਅੱਡੇ 'ਤੇ।
ਅੱਛਾ ਜੀ। ਅੱਛਾ ਜੀ।
ਤੇ ਫਿਰ ਬੜਾ
ਇਹ ਹੁਣ ਵੀ ਮੇਰੇ ਖਿਆਲ ਤੁਹਾਡਾ ਤਿੰਨ ਮਹੀਨੇ ਦਾ ਵੀਜ਼ਾ ਸੀਗਾ ਤੇ ਤੁਸੀਂ ਮੇਰੇ ਖਿਆਲ ਪੌਣੇ ਕੁ ਤੋਂ ਹੀ ਜਾਂ ਦੋ ਮਹੀਨੇ ਮੁੜ ਆਏ ਹੋ।
ਆਹ ਹਾਂਜੀ ਹਾਂਜੀ। ਦੋ ਉਹ ਉੱਥੇ ਨਹੀਂ ਕਿੱਥੇ ਰਹਿਣ ਜੀ ਲੱਗਣਾ ਉੱਧਰ।
ਜੀ ਨਹੀਂ ਲੱਗਾ? ਕਿ ਗੁਲਾਮੀ ਜਿਹੀ ਮਹਿਸੂਸ ਹੁੰਦੀ ਆ?
ਗੁਲਾਮੀ ਹੁੰਦੀ ਆ ਕਿ ਰਾਤ ਦੇ ਅੰਦਰੇ ਬੈਠੇ ਰਹੋ, ਕੋਈ ਕੰਮ ਨਹੀਂ ਕਾਰ ਨਹੀਂ।
ਅੱਛਾ ਜੀ।
ਗੋਰਿਆਂ ਨਾਲ ਜਾਓ, ਗੱਲਬਾਤ ਮਾਰੋ ਮਾੜੀ ਮੋਟੀ, ਕੀ ਕਰਨਾ, ਆਪਣੇ ਆਪਣੇ ਲੋਕ ਕੰਮਾਂ ਕਾਰਾਂ 'ਚ ਲੱਗੇ ਆ।
ਮਤਲਬ ਗੱਲ ਹਾਂ ਮੁੱਕਦੀ ਕਿ ਜਿਹੜੇ ਨਜ਼ਾਰੇ ਇੱਥੇ ਆ ਉਹ ਇੱਥੇ ਹੀ ਨੇ।
ਆਹ ਆਹ ਆਪਣੇ ਪੰਜਾਬ ਪੰਜਾਬ ਹੀ ਆ ਜੀ।
ਠੀਕ ਹੈ। ਅੱਛਾ ਜੀ।
ਹਾਂ।
ਤੇ ਮਠਾਰੂ ਸਾਹਿਬ, ਕੀ ਕੀ ਸਮਾਨ 'ਚ ਤੁਸੀਂ ਡੀਲ ਕਰਦੇ ਹੋ? ਕਿਹੜਾ ਕਿਹੜਾ ਸਮਾਨ ਆਪਣੇ ਕੋਲੇ ਆ, ਜਿੱਦਾਂ ਬਿਜਲੀ ਦਾ ਸਮਾਨ ਆ?
ਆਪਣਾ ਬਿੱਲਾ ਸਾਹਿਬ ਜੀ, ਆਪਣਾ ਬਿਜਲੀ ਦਾ ਸਮਾਨ ਤਕ- ਤਕਰੀਬਨ ਸਾਰਾ ਹੀ ਆ।
ਅੱਛਾ ਜੀ।
ਬਿਜਲੀ ਦਾ ਵਾਇਰਿੰਗ ਕਰਨ ਵਾਲਾ,
ਹਾਂ ਹਾਂ, ਅੱਛਾ ਜੀ, ਉੱਚੀ ਬੋਲੋ ਥੋੜ੍ਹਾ ਜਿਹਾ।
ਵਾਇਰਿੰਗ ਕਰਨ ਵਾਲਾ, ਬਾਕੀ ਫਿਲਟਰ ਵੀ ਆ, ਗੀਜ਼ਰ ਵੀ ਆ, ਹੋਰ ਮ- ਮੋਟਰਾਂ ਮੋਟਰਾਂ ਦਾ ਸਮਾਨ ਆ।
ਅੱਛਾ ਜੀ। ਤਾਂ ਇੱਕ ਜਨਰੇਟਰ ਬਾਹਰ ਖਿਲਾਰਿਆ ਹੋਇਆ।
ਇੱਕ ਜਨਰੇਟਰ ਦਾ ਕਿਰਾਏ 'ਤੇ ਦੇਈਦਾ ਉਹ।
ਅੱਛਾ ਜੀ।
ਇੱਕ ਹਿਲਟੀ ਵੀ ਆ, ਹਿਲਟੀ ਵੀ ਕਿਰਾਏ 'ਤੇ ਦੇਈਦੀ ਆ।
ਉਹ ਕੀ ਜਿਹੜੀ ਲੈਂਟਰ ਤੋੜਨ ਵਾਲੀ ਹੁੰਦੀ?
ਲੈਂਟਰ ਤੋੜਨ ਵਾਲੀ।
ਅੱਛਾ, ਉਹ ਕਿਰਾਏ ਤੇ ਦਿੰਦੇ ਹੋ?
ਉਹ ਕਿਰਾਏ 'ਤੇ ਦੇਈਦੀ ਆ।
ਅੱਛਾ ਜੀ।
ਉਹ ਵੀ ਹੈਗੀ ਆ।
ਤੇ ਉਹਦੀ ਕੋਈ ਸਿਕਿਉਰਿਟੀ ਵਗੈਰਾ ਜਮ੍ਹਾਂ ਹੁੰਦੀ ਹੈ ਪਹਿਲਾਂ?
ਉਹ ਉਹਦਾ ਪੰਜ ਸੌ ਰੁਪਈਆ ਕਿਰਾਇਆ ਪਹਿਲਾਂ।
ਨਹੀਂ ਨਹੀਂ, ਤੇ ਜਦੋਂ ਲੈ ਕੇ ਜਾਂਦਾ ਉਹਦੀ ਕੋਈ ਸਿਕਿਉਰਿਟੀ ਜਮ੍ਹਾਂ ਕਰਨਾ?
ਪੰਜ ਸੌ, ਜਦੋਂ ਪੰਜ ਸੌ ਪਹਿਲਾਂ ਲਈਦਾ ਉਹਦਾ, ਇੱਕ ਦਿਨ ਦੇ ਕਿਰਾਇਆ ਦਾ।
ਅੱਛਾ। ਠੀਕ ਹੈ ਜੀ।
ਹਾਂਜੀ, ਇਹ ਉਹ ਸਮਾਨ ਹੈਗਾ ਆਪਣੇ ਕੋਲ।
ਤੇ ਅੱਛਾ ਜੀ।
ਤਾਰਾਂ, ਬਿਜਲੀ ਦਾ ਸਮਾਨ ਸਾਰਾ ਟੋਟਲ ਮਿਲੂਗਾ, ਜੋ ਵੀ ਮੰਗੂਗਾ ਮਿਲੇਗਾ।
ਠੀਕ ਹੈ। ਤੇ ਰ- ਮਤਲਬ ਹੁਣ ਤੁਹਾਡੇ ਕੋਲ ਗਾਹਕ ਜੇ ਆਵੇ ਤੇ ਕੀ ਗੱਲ ਕਰਕੇ ਆਊਗੀ ਕਿ ਆਵੇਗਾ ਗਾਹਕ ਕਿ ਸਮਾਨ ਸਸਤਾ ਸ਼ਹਿਰ ਦੇ ਨਾਲੋਂ, ਇਸ ਬਾਰੇ ਸਮਝ ਕੇ ਕਹਿਣਾ ਚਾਹੁੰਦੇ ਹੋ?
ਸ਼ਹਿਰ ਨੂੰ ਸਸਤਾ ਮਿਲੇਗਾ ਸਮਾਨ। ਆਪਾਂ ਇਹ ਸਮਾਨ ਵਧੀਆ ਮਿਲੂਗਾ, ਇੱਕ ਨੰਬਰ ਮਿਲੂਗਾ, ਕੋਈ ਦੋ ਨੰਬਰ ਦਾ ਸਮਾਨ ਨਹੀਂ ਹੋਊਗਾ।
ਅੱਛਾ।
ਔਰ ਮਿਲੂਗਾ ਫਤਿਹਗੜ੍ਹ ਚੂੜੀਆਂ ਨਾਲੋਂ ਸਸਤਾ ਮਿਲੂਗਾ, ਘੱਟ ਰੇਟ 'ਤੇ ਮਿਲੂਗਾ, ਫਰਕ ਹੋਊਗਾ।
ਅੱਛਾ ਜੀ। ਮਤਲਬ ਪਤਾ ਕਰਕੇ ਦੇ ਸਕਦੇ ਅਸੀਂ ਕਿ ਤਾਂ ਉਹਨਾਂ ਦਾ ਰੇਟ ਦਾ ਤੁਹਾਡੇ ਨਹੀਂ, ਇਹ ਵੇਖ ਵੀ ਲੈਣਾ ਜੇ ਅਸੀਂ ਇਹ ਇਹ ਗੱਲ ਆ ਕਿਤੇ ਦਿਮਾਗ ਚੋਂ ਕੱਢ ਦਿਓ ਕਿ ਅਸੀਂ ਪੁੱਛਣਾ ਨਹੀਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਵੇਖੋ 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 ਵੇਖੋ, ਨਾਲ ਕਿਹੜੀ ਗੱਲ ਹੈ, ਦੇਖੋ।
ਅੱਛਾ ਜੀ। ਤੇ ਹੁਣ ਜਿਹੜੇ ਬਾਹਰ ਤੁਹਾਡੇ ਵਰਗੇ ਭੈਣ ਭਰਾ ਤੁਰੇ ਜਾਂਦੇ ਆ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਆ ਆਪਣੇ ਵੱਲੋਂ?
ਮੈਸੇਜ ਇਹੋ ਹੀ ਦੇਣਾ ਵੀ ਮੇਰੀ ਦੁਕਾਨ 'ਤੇ ਆਓ ਵੀਰ।
ਕੋਈ ਜਿਹੜੇ ਨਿਆਣੇ ਬਾਹਰ ਤੁਰੇ ਜਾਂਦੇ ਆ, ਮਾਪਿਆਂ ਨੂੰ ਸੱਦੀ ਜਾਂਦੇ ਆ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਉਸ ਮਾਪਿਆਂ ਨੂੰ?
ਮੈਂ ਤੇ ਇਹੋ ਮੈਸੇਜ ਦੇਣਾ ਚਾਹੁੰਦਾ ਆਪਣੇ ਮਾਂ ਪਿਓ ਨੂੰ, ਜਿਹਦੇ ਬੱਚੇ ਜਾਂਦੇ ਵੀ ਆ ਨਾ, ਕਮਾ ਕੇ ਆਪਣੇ ਘਰ ਆ ਕੇ ਆਪਣਾ ਕਾਰੋਬਾਰ ਪੰਜਾਬ 'ਚ ਖੋਲ੍ਹਣ, ਉਹ ਬਹੁਤ ਚੰਗੀ ਗੱਲ ਆ।
ਜੀ। ਅੱਛਾ ਜੀ।
ਉੱਥੇ ਵੀ ਆਪਾਂ ਜ਼ਿਆਦਾ ਲੋਕਾਂ ਦੇ ਥੱਲੇ ਲੱਗ ਕੇ ਕੰਮ ਕਰਨਾ, ਇੱਥੇ ਆਪਣਾ ਕੰਮ ਹੈ, ਮਜ਼ੇ ਨਾਲ ਕਰਨਾ, ਕੋਈ ਟੈਨਸ਼ਨ ਨਹੀਂ ਹੈ।
ਜੀ।
ਇਸ ਕਰਕੇ ਮੈਂ ਇਹੀ ਕਹਿੰਦਾ ਵੀ ਆਪਣੇ ਘਰ ਆ ਕੇ ਕੰਮ ਕਰੋ, ਵਧੀਆ ਕੰਮ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ।
ਹਾਂ, ਧੰਨਵਾਦ।
ਇਹ ਸੀ ਕਿ ਜੇ ਸਾਡੇ ਮਾਣਯੋਗ ਜੋਗਿੰਦਰ ਸਿੰਘ ਜੀ ਮਠਾਰੂ, ਹੁਣੇ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਗੱਲਬਾਤ ਕਰਨਾ ਮਜ਼ਾ ਵੀ ਆਇਆ ਇਹਨਾਂ ਦੇ ਨਾਲ, ਔਰ ਬੜੀਆਂ ਸੋਹਣੀਆਂ ਦੋ ਚਾਰ ਗੱਲਾਂ ਜੋ ਉਹਨਾਂ ਨੇ ਕੀਤੀਆਂ ਕਿ ਭਾਜੀ ਬਾਹਰ ਮੈਂ ਕਿਸੇ ਵੀ ਕੰਟਰੀ ਸੈਟਲ ਹੋ ਸਕਦਾ ਹਾਂ, ਪਰ ਮੈਨੂੰ ਉੱਥੇ ਗੁਲਾਮੀ ਜਿਹੀ ਮਹਿਸੂਸ ਹੁੰਦੀ ਆ, ਜੋ ਨਜ਼ਾਰੇ ਪੰਜਾਬ ਦੇ ਆ ਉਹ ਪੰਜਾਬ ਦੇ ਹੀ ਨੇ। ਤੇ ਮਾਪਿਆਂ ਨੂੰ ਅਪੀਲ ਵੀ ਕੀਤੀ ਉਹਨਾਂ ਨੇ ਕਿ ਵੀਰੇ ਜਿਹੜਾ ਜਾਣ ਡਿਆ ਬਾਹਰ ਠੀਕ ਹੈ, ਵੈਲ ਐਂਡ ਗੁੱਡ, ਜਾਓ, ਆਪਦਾ ਰੋਜ਼ਗਾਰ ਕਮਾਓ, ਆਪਦਾ ਇੰਨਾ ਕੁ ਪੈਸਾ ਕਮਾਓ ਕਿ ਇੰਡੀਆ ਆਪਣਾ ਵਾਪਸ ਆਪਣੇ ਘਰ ਪਰਤ ਕੇ ਕੋਈ ਨਾ ਕੋਈ ਆਪਣਾ ਬਿਜ਼ਨਸ ਸ਼ੁਰੂ ਕਰੋ ਤੇ ਆਪਣੇ ਪਰਿਵਾਰਾਂ ਦੇ ਨਾਲ ਰਹੋ, ਕਿ ਇੱਥੇ ਜੋ ਸਰਦਾਰੀ ਆ ਬਾਹਰ ਗੁਲਾਮੀ ਦੀ ਗੁਲਾਮੀ ਆ। ਔਰ ਦੂਸਰੀ ਗੱਲ ਕਿ ਸਾਨੂੰ ਵਾਕਈ ਹੀ ਇਹੋ ਜਿਹੇ ਐਨ ਆਰ ਆਈ ਭਰਾਵਾਂ ਦਾ, ਜਾਂ ਹੁਣ ਚਲੋ ਐਨ ਆਰ ਆਈ ਨਹੀਂ ਮੈਂ ਕਹਿ ਸਕਦਾ, ਕਿ ਜਿਹੜੇ ਬਾਹਰੋਂ ਆਪਣਾ ਚੰਗਾ ਭਲਾ ਕੈਰੀਅਰ ਬੜੀ ਸੌਖੀ ਜ਼ਿੰਦਗੀ ਛੱਡ ਕੇ ਇੱਥੇ ਆਏ ਆ, ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਇੱਕ ਵਾਰੀ ਆਪਾਂ ਇਹਨਾਂ ਨੂੰ ਪਹੁੰਚੀਏ। ਜਿਵੇਂ ਕਹਿੰਦੇ ਸਾਡੀ ਹਰ ਚੀਜ਼ ਦਾ ਰੇਟ ਵੀ ਘੱਟ ਹੁੰਦਾ, ਤੁਸੀਂ ਬਾਜ਼ਾਰੋਂ ਵੀ ਪਤਾ ਕਰ ਸਕਦੇ ਹੋ, ਔਰ ਚੀਜ਼ ਵੀ ਇੱਕ ਨੰਬਰ ਦੀ ਮਿਲੂਗੀ। ਤੇ ਮੈਂ ਆਸ ਕਰਦਾ ਕਿ ਇਹੋ ਜਿਹੇ ਭਰਾਵਾਂ ਦਾ ਅਸੀਂ ਤਾਂ ਸਹਿਯੋਗ ਕਰਨ ਦੇ ਆ, ਤੇ ਲੋਕਾਂ ਨੂੰ ਵੀ ਇਹੋ ਬੇਨਤੀ ਕਿ ਇਹੋ ਜਿਹੇ ਭਰਾਵਾਂ ਦਾ ਸਹਿਯੋਗ ਕਰਨਾ ਚਾਹੀਦਾ। ਇੱਕ ਵਾਰੀ ਆ ਕੇ ਟਰਾਈ ਮਾਰੋ ਇਹਨਾਂ ਕੋਲੇ, ਜੇ ਸਮਾਨ ਵਧੀਆ ਲੱਗਦਾ ਠੀਕ ਹੈ, ਨਹੀਂ ਰਹਿਣ ਤੋਂ ਕੋਈ ਚੱਕਰ ਨਹੀਂਗਾ, ਪਰ ਜੋ ਉਹਨਾਂ ਨੇ ਕਿਹਾ ਵੀ ਸਮਾਨ ਸਾਡੇ ਕੋਲ ਇੱਕ ਨੰਬਰ ਦਾ ਹੁੰਦਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਪੱਤਰਕਾਰ ਹੀਰਾ ਸਿੰਘ ਤਲਵੰਡੀ, ਧੰਨਵਾਦ।